ਹਰ ਰੋਜ਼ ਦੀ ਤਰ੍ਹਾਂ ਵੀਡੀਓ ਦੀ ਲੜੀ ਦੇ ਵਿੱਚ ਅੱਜ ਅਸੀਂ ਲੈ ਕੇ ਆਏ ਹਾਂ ਪਿੰਡ ਧਾਮਕੋਟ ਤੋਂ। ਸਭ ਤੋਂ ਪਹਿਲਾਂ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਖੜ੍ਹੇ ਹਾਂ ਜੀ ਧਾਮਕੋਟ। ਧਾਮਕੋਟ ਦੇ ਵਿੱਚ ਇੱਕ ਪੰਜ ਐਚ ਪੀ ਦਾ ਪੰਪ ਲਾਇਆ ਤੁਹਾਡੇ ਸਾਹਮਣੇ, ਉਹ ਧਾਮਕੋਟ ਦੀ ਜੇਲ੍ਹ ਹੈ, ਜੇਲ੍ਹ ਦੇ ਨਾਲ ਸਾਈਡ 'ਤੇ ਲਾਇਆ। ਇਹ ਸਪੈਸ਼ਲ ਤਕਨੀਕ ਦੀ ਸੋਲਰ ਮੋਟਰ ਹੈ, ਸਪੈਸ਼ਲ ਤਕਨੀਕ ਦਾ ਸਟਰਕਚਰ ਹੈ। ਕਿਵੇਂ ਹੈ, ਆਓ ਤੁਹਾਨੂੰ ਅਸੀਂ ਇਹਦੇ ਬਾਰੇ ਜਾਣਕਾਰੀ ਦਿੰਦੇ ਹਾਂ। ਵੀਡੀਓ ਨੂੰ ਅਖੀਰ ਤੱਕ ਦੇਖਦੇ ਰਹੋ। ਇਸ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਆਓ ਤੁਹਾਨੂੰ ਦਿਖਾਉਂਦੇ ਆ ਹੈਗਾ ਜੀ ਸਟਰਕਚਰ ਸਪੈਸ਼ਲ ਤਕਨੀਕ ਦਾ ਕਿਵੇਂ ਹੈ। ਬਹੁਤੇ ਸਟਰਕਚਰਾਂ ਦੇ ਵਿੱਚ ਇਹ ਜਿਹੜੇ ਸਟਰਕਚਰ ਨੂੰ ਖੜ੍ਹਾਉਣ ਵਾਸਤੇ ਚਾਰ ਰਾਫਟਰ ਲੱਗੇ ਹੁੰਦੇ ਨੇ, ਛੇ ਲੱਗੇ ਹੁੰਦੇ ਨੇ, ਪਰ ਇਹਦੇ ਵਿੱਚ ਸਪੈਸ਼ਲ ਅੱਠ ਰਾਫਟਰ ਲਾਏ ਨੇ ਜਿਹੜੇ ਪੈਨਲਾਂ ਨੂੰ ਖੜ੍ਹਾਉਣ ਵਾਸਤੇ ਨੇ। ਉਸ ਤੋਂ ਬਾਅਦ ਨਹੀਂ ਤੁਸੀਂ ਆਮ ਦੇਖਦੇ ਹੋਵੋਗੇ ਜਿਹੜੇ ਵੀ ਸਟਰਕਚਰ ਲੱਗੇ ਆ, ਜਦੋਂ ਪੈਨਲ ਲਾ ਦਿੰਦੇ ਆ ਤਾਂ ਝੂਲਣ ਲੱਗ ਜਾਂਦੇ ਆ, ਕੋਈ ਇੱਧਰੋਂ ਦਬ ਗਿਆ, ਕੋਈ ਉੱਧਰੋਂ ਹਿੱਲ ਗਿਆ, ਡੱਕ ਡੱਕ ਕਰੀ ਜਾਂਦੇ ਆ। ਪਰ ਇਹ ਜਿਹੜਾ ਸਟਰਕਚਰ ਹੈ ਇਹ ਸਮੂਥ ਸਟਰਕਚਰ ਹੈ, ਬਿਲਕੁਲ ਹੈਵੀ ਸਟਰਕਚਰ ਹੈ, ਜਿੰਨਾ ਮਰਜ਼ੀ ਵਜ਼ਨ ਰੱਖੋ ਕਦੇ ਝੂਲਦਾ ਨਹੀਂ। ਉਸ ਤੋਂ ਬਾਅਦ ਆ ਜਾਓ ਤੁਹਾਨੂੰ ਦਿਖਾਉਂਦੇ ਪਾਣੀ ਦਾ ਪ੍ਰੈਸ਼ਰ ਪੰਜ ਐਚ ਪੀ। ਇਸ ਟਾਈਮ ਜਿਹੜੇ ਧੁੱਪ ਵੀ ਹਲਕੀ ਹਲਕੀ ਹੈ, ਜਿਹੜਾ ਮੋਟਰ ਦੀ ਆਰ ਪੀ ਐਮ ਹੈ ਇਹ ਵੀ ਬਾਈ ਤੇਈ ਸੌ 'ਤੇ ਜਾ ਰਹੀ ਚੱਲਦੀ ਹੈ। ਬਾਈ ਤੇਈ ਸੌ 'ਤੇ ਤੁਸੀਂ ਦੇਖੋਗੇ ਜਦੋਂ ਇਹ ਫੁੱਲ ਸਪੀਡ 'ਤੇ ਹੋਇਆ ਤਾਂ ਇਹਦਾ ਪਾਣੀ ਹੋਰ ਵੀ ਡੂਢਾ ਹੋਊਗਾ। ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ, ਲਾਈਕ ਕਰਿਓ ਤਾਂ ਕਿ ਦੂਸਰੇ ਕਿਸਾਨਾਂ ਨੂੰ ਵੀ ਇਸ ਦਾ ਫਾਇਦਾ ਹੋ ਸਕੇ। ਜਿੰਨਾ ਵੀ ਕਿਸਾਨ ਭਰਾਵਾਂ ਨੇ ਸਪੈਸ਼ਲ ਤਕਨੀਕ ਦੀਆਂ ਸੋਲਰ ਮੋਟਰਾਂ ਲਗਵਾਉਣੀਆਂ ਹੋਣ ਤਾਂ ਉਹ ਸਕਰੀਨ 'ਤੇ ਦਿੱਤੇ ਹੋਏ ਨੰਬਰਾਂ 'ਤੇ ਕਾਲ ਕਰ ਸਕਦਾ ਜਾਂ ਸਾਡੀ ਕੰਪਨੀ ਦੇ ਦਫ਼ਤਰ ਡਿਜੀਟਲ ਸੋਲਰ, ਸੁਨਾਮ ਰੋਡ, ਨਹਿਰ ਦੇ ਪੁਲ ਦੇ ਨਾਲ ਸਾਡਾ ਦਫ਼ਤਰ ਹੈ, ਉੱਥੇ ਆ ਕੇ ਤੁਸੀਂ ਆਪਣੇ ਮਨਪਸੰਦ ਦੀਆਂ ਮੋਟਰਾਂ ਲਗਵਾ ਸਕਦੇ ਹੋ।